ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ। ਕਾਫੀ ਫੇਮਸ ਡਿਜ਼ਾਈਨ ਦੇ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ। ਡਿਜ਼ਾਈਨ ਸਾਰੇ ਵੱਖਰੇ ਰਹਿਣਗੇ, ਪ੍ਰਾਈਸ ਜੈਨੂਅਨ ਜੀ ਰਹੂਗੀ। ਸਟੱਫ ਰਹੂਗਾ ਜੀ ਖਾਦੀ, ਸਾਰੇ ਸੂਟ ਖਾਦੀ ਸਟੱਫ ਤੇ ਹੀ ਰਹਿਣ ਵਾਲੇ ਆ ਜੀ। ਫਸਟ ਸੂਟ ਚੈੱਕ ਕਰੋ ਜੀ, ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵਾਲਾ ਸੂਟ ਦਾ। ਪੂਰਾ ਫੁੱਲ ਹੈਵੀ ਨੈਕ ਆ, ਇੱਥੇ ਤੁਹਾਡਾ ਨੈਕ ਬਣਨਾ ਹੈ, ਠੀਕ ਹੈ ਜੀ। ਇਹ ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਰੈਡੀ ਹੋਇਆ ਜੀ। ਇਹ ਤੁਸੀਂ ਦੇਖਦੇ ਹੋਵੋਗੇ ਕਾਫੀ ਇੰਸਟਾ ਤੇ ਇਹ ਵਾਲੇ ਵਰਕ ਦਾ ਕਾਫੀ ਟ੍ਰੈਂਡ ਹੈ, ਇੰਸਟਾ ਤੇ ਤੁਸੀਂ ਦੇਖਦੇ ਹੋਵੋਗੇ। ਤੇ ਇਹਦੀਆਂ ਫੁੱਲ ਹੈਵੀ ਪੂਰੀਆਂ ਬਾਜ਼ੂ ਹੈਵੀ ਆ, ਦੇਖ ਸਕਦੇ ਹੋ ਤੁਸੀਂ, ਪੂਰੀਆਂ ਫੁੱਲ ਹੈਵੀ ਬਾਜ਼ੂ ਰਹਿਣਗੀਆਂ ਜੀ ਇਹਦੀਆਂ। ਖਾਦੀ ਸਟੱਫ ਤੇ ਰਹਿਣ ਵਾਲਾ ਜੀ, ਖਾਦੀ ਸਟੱਫ ਤੇ ਰਹੂਗਾ ਜੀ, ਚੈੱਕ ਕਰੋ। ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਖਾਦੀ ਸਟੱਫ ਤੇ ਰੈਡੀ ਹੋਇਆ। ਨਜ਼ਦੀਕ ਤੋਂ ਦੇਖੋ ਜੀ, ਖਾਦੀ ਦੇ ਉੱਪਰ ਰੈਡੀ ਹੋਇਆ। ਸਟੱਫ ਬਹੁਤ ਫਾਈਨ ਹੈ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ ਜੀ। ਮਸਟਰਡ ਸ਼ੇਡ ਹੈ। ਪ੍ਰਾਈਸ ਜਿਹੜੀ ਇਹ ਲੈ ਕੇ ਆਏ ਤੁਹਾਡੇ ਵਾਸਤੇ ਅੱਠ ਸੌ, ਕਿਉਂਕਿ ਖਾਦੀ ਦੇ ਵਿੱਚ ਰੈਡੀ ਹੋਇਆ, ਫੁੱਲ ਹੈਵੀ ਸੂਟ ਹੈ ਜੀ ਇਹ। ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ, ਸਲਵਾਰ ਉੱਪਰ ਵੀ ਲਿਆ ਸਕਦੇ ਹੋ ਤੁਸੀਂ। ਤੇ ਸਕਰੀਨ ਦੇ ਉੱਪਰ ਤੁਹਾਨੂੰ ਅਸੀਂ ਇਹਦੀ ਪਿਕ ਸ਼ੋਅ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਕਿੱਦਾਂ ਰੈਡੀ ਹੋਣਾ ਜੀ ਇਹ ਵਾਲਾ ਡਿਜ਼ਾਈਨ। ਪੂਰੀਆਂ ਫੁੱਲ ਹੈਵੀ ਇਹਦੀਆਂ ਬਾਜ਼ੂ ਆ, ਜਾਂ ਤੁਸੀਂ ਇਹਨਾਂ ਨੂੰ ਲਿਆ ਸਕਦੇ ਹੋ ਜੀ ਸਲਵਾਰ ਦੇ ਉੱਪਰ ਵੀ, ਠੀਕ ਹੈ ਜੀ। ਤੇ ਸਕਰੀਨ ਤੇ ਅਸੀਂ ਇਹਦੀ ਪਿਕ ਸ਼ੋਅ ਕੀਤੀ ਹੋਈ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਵੀਡੀਓ ਦੀ ਸਕਰੀਨ ਤੇ ਅਸੀਂ ਜਿਹੜੀ ਪਿਕ ਹੈ ਸ਼ੋਅ ਕੀਤੀ ਹੋਈ ਹੈ ਵਾਲੇ ਡਿਜ਼ਾਈਨ ਦੀ, ਤੇ ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਰਹਿਣ ਵਾਲਾ ਜੀ, ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹਦੇ ਵਿੱਚ ਇਹ ਮਹਿੰਦੀ ਕਲਰ ਦੇ ਵਿੱਚ ਆਊਗਾ, ਨਿਓਨ ਮਹਿੰਦੀ ਕਾਫੀ ਟ੍ਰੈਂਡ ਹੈ ਜੀ। ਦੂਸਰਾ ਡਿਜ਼ਾਈਨ ਆਉਣ ਵਾਲਾ ਮਹਿੰਦੀ ਤੇ ਵਾਲਾ, ਚੈੱਕ ਕਰੋ ਜੀ। ਇਹ ਵਾਲਾ ਆਊਗਾ ਡਿਜ਼ਾਈਨ ਮਹਿੰਦੀ ਤੇ, ਪ੍ਰਾਈਸ ਇਹਨਾਂ ਦੀ ਅੱਠ ਸੌ ਰੁਪਏ ਰਹਿਣ ਵਾਲੀ ਹੈ। ਨੈਕ ਦੇਖੋ ਜੀ, ਪੂਰਾ ਫੁੱਲ ਹੈਵੀ ਨੈਕ ਹੈ, ਪਾਕਿਸਤਾਨੀ ਸਟਾਈਲ ਦੇ ਵਿੱਚ ਲੂਜ਼ ਜਿਹੜਾ ਸੂਟ ਹੈ ਜੀ, ਲੂਜ਼ ਫਿਟਿੰਗ ਵਾਲਾ ਸੂਟ ਬਣਨਾ ਇਹ ਪਾਕਿਸਤਾਨੀ ਸਟਾਈਲ ਦੇ ਵਿੱਚ, ਬਹੁਤ ਪਿਆਰਾ ਬਣਨਾ। ਬਾਕੀ ਤੁਹਾਡੇ ਤੇ ਡਿਪੈਂਡ ਹੈ, ਪੂਰੀ ਫਿਟਿੰਗ ਕਰ ਲਓ, ਲੂਜ਼ ਬਣਾ ਲਓ ਪਾਕਿਸਤਾਨੀ ਸਟਾਈਲ ਦੇ ਵਿੱਚ। ਤੇ ਇਹ ਵਾਲੀਆਂ ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ, ਪ੍ਰਾਈਸ ਰਹੂਗੀ ਇਹਦੀ ਅੱਠ ਸੌ ਰੁਪਏ। ਖਾਦੀ ਸਟੱਫ ਤੇ ਰੈਡੀ ਹੋਇਆ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਬਿਲਕੁਲ ਸੌਫਟ ਵਾਲੀ ਖਾਦੀ ਰਹਿਣ ਵਾਲੀ ਹੈ ਜੀ, ਠੀਕ ਹੈ ਜੀ, ਬਿਲਕੁਲ ਸੌਫਟ ਵਾਲੀ ਤੇ ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਜੀ, ਠੀਕ ਹੈ ਜੀ। ਇਹ ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ। ਇਸ ਤੋਂ ਅਗਲਾ ਕਲਰ ਤੁਹਾਨੂੰ ਦਿਖਾਵਾਂਗੇ, ਥੋੜਾ ਜਿਹਾ ਸੀ ਗ੍ਰੀਨ ਕਲਰ ਦੇ ਵਿੱਚ ਆਊਗਾ ਜੀ ਇਹ, ਚੈੱਕ ਕਰੋ, ਠੀਕ ਹੈ ਜੀ। ਇੱਕ ਇਹ ਵਾਲਾ ਮਿਲੂਗਾ ਤੁਹਾਨੂੰ ਇਹਦੇ ਵਿੱਚ ਡਿਜ਼ਾਈਨ, ਦੇਖੋ ਜੀ, ਬਿਲਕੁਲ ਸੌਫਟ ਸਟੱਫ ਹੈ, ਬਿਲਕੁਲ ਸੌਫਟ ਵਾਲਾ ਸਟੱਫ ਰਹਿਣ ਵਾਲਾ, ਥੋੜਾ ਲਾਈਟ ਚਾਰਟ ਚ ਆਊਗਾ। ਇਹ ਵਾਲਾ ਆਊਗਾ ਜੀ ਥੋੜਾ ਜਿਹਾ ਸਕਾਈ ਲਾਈਟ ਜਾਂ ਫਰੋਜੀ ਕਲਰ, ਠੀਕ ਹੈ ਜੀ। ਇਹ ਲਾਈਟ ਜਾਂ ਫਰੋਜ਼ੀ ਕਲਰ ਆਊਗਾ ਜੀ। ਚੈੱਕ ਕਰੋ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਨੀਚੇ ਘੇਰਾ ਬਣਿਆ ਹੋਇਆ, ਘੇਰੇ ਦੇ ਉੱਪਰ ਵੀ ਵਰਕ ਹੈ, ਪੂਰੀ ਸ਼ਰਟ ਦੇ ਵਿੱਚ ਥ੍ਰੈਡ ਵਰਕ ਹੋਇਆ ਜੀ ਤੇ ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ। ਚੈੱਕ ਕਰੋ, ਤੇ ਫੁੱਲ ਹੈਵੀ ਹੀ ਇਹਦੀਆਂ ਸਲੀਵਸ ਰਹਿਣ ਵਾਲੀਆਂ ਤੇ ਲਾਈਟ ਸਕਾਈ ਜਿਹੜਾ ਲਾਈਟ ਫਰੋਜ਼ੀ ਕਲਰ ਇਹਦਾ ਵਰਕ ਹੈ ਜੀ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਫੁੱਲ ਹੈਵੀ ਸਲੀਵਸ, ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਜੀ ਇਹ ਤੇ ਪ੍ਰਾਈਸ ਇਹਦੀ ਰਹੂਗੀ ਜੀ ਅੱਠ ਸੌ ਰੁਪਏ, ਠੀਕ ਹੈ ਜੀ, ਕਿਉਂਕਿ ਖਾਦੀ ਸਟੱਫ ਦੇ ਵਿੱਚ ਰੈਡੀ ਹੋਇਆ ਜੀ ਇਹ ਸੂਟ, ਖਾਦੀ ਦੇ ਵਿੱਚ ਰੈਡੀ ਹੋਇਆ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਹੈ। ਸੋਬਰ ਜਿਹਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਪਿਆਰਾ ਜਿਹਾ। ਇਹ ਹੈਗਾ ਲਵੰਡਰ ਕਲਰ ਦੇ ਵਿੱਚ ਤੇ ਇਹਦੇ ਵਿੱਚ ਜਿਹੜੀਆਂ ਅਸੀਂ ਬੂਟੀਆਂ ਦਿੱਤੀਆਂ ਉਹ ਦਿੱਤੀਆਂ ਹੈਗੀਆਂ ਵਾਈਨ ਕਲਰ ਦੇ ਵਿੱਚ, ਡਾਰਕ ਵਾਈਨ ਕਲਰ ਦੀਆਂ ਇਹਦੇ ਵਿੱਚ ਬੂਟੀਆਂ ਆਉਣਗੀਆਂ। ਇਹ ਵੀ ਬਹੁਤ ਪਿਆਰਾ ਸੂਟ ਬਣਨਾ ਜੀ, ਖਾਦੀ ਉੱਪਰ ਰੈਡੀ ਹੈ। ਚੈੱਕ ਕਰੋ, ਪੂਰੀ ਸ਼ਰਟ ਦੇ ਵਿੱਚ ਬਹੁਤ ਸੋਹਣੀਆਂ ਬੂਟੀਆਂ ਪਾਈਆਂ ਹੋਈਆਂ। ਦੇਖੋ ਜੀ, ਪੂਰਾ ਫਰੰਟ ਹੈਵੀ ਹੈ ਜੀ ਇਹਦਾ, ਠੀਕ ਹੈ। ਇਹਦੇ ਉੱਪਰ ਤੁਸੀਂ ਫਿਨਿਸ਼ਿੰਗ ਪੱਟੀ ਦਓਗੇ ਤਾਂ ਬਹੁਤ ਸੋਹਣਾ ਸੂਟ ਰੈਡੀ ਹੋਣਾ। ਖਾਦੀ ਸਟੱਫ ਹੈ, ਬਿਲਕੁਲ ਸੌਫਟ ਵਾਲੀ ਖਾਦੀ ਹੈ। ਤੇ ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਇਹਦੀਆਂ। ਦੇਖੋ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਬਹੁਤ ਹੀ ਪਿਆਰੀਆਂ ਜੀਆਂ। ਤੇ ਪ੍ਰਾਈਸ ਇਹਦੀ ਰਹੂਗੀ ਜੀ ਸਾਢੇ ਸੱਤ ਸੌ ਰੁਪਏ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਪੂਰਾ ਫੁੱਲ ਹੈਵੀ ਸੂਟ ਰਹੂਗਾ ਜੀ, ਖਾਦੀ ਉੱਪਰ ਹੈ ਤੇ ਖਾਦੀ ਸਟੱਫ ਦੇ ਵਿੱਚ ਰੈਡੀ ਹੋਇਆ ਜੀ। ਤੁਸੀਂ ਵਾਈਨ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਕੇ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਫਿਨਿਸ਼ਿੰਗ ਪੱਟੀ ਦਓਗੇ ਤਾਂ ਬਹੁਤ ਪਿਆਰਾ ਸੂਟ ਬਣਨਾ। ਬਾਕੀ ਤੁਸੀਂ ਸੈਂਟਰ ਦੇ ਵਿੱਚ ਕਲੀਆਂ ਦੇ ਜੋ ਜੀ, ਕਲੀਆਂ ਦੇ ਨਾਲ ਵੀ ਇਹਦੀ ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ। ਇਹਦੇ ਵਿੱਚ ਕਲਰ ਤੁਹਾਨੂੰ ਦਿਖਾਣੇ ਆ ਜੀ ਬੜੇ ਪਿਆਰੇ ਜੀ। ਇਹ ਲਾਈਟ ਲਵੰਡਰ ਕਲਰ ਸੀਗਾ, ਦੂਸਰਾ ਕਲਰ ਆਊਗਾ ਜੀ ਲੈਮਨ ਜਿਹਾ ਕਲਰ, ਠੀਕ ਹੈ ਜੀ, ਲੈਮਨ ਬਹੁਤ ਹੀ ਪਿਆਰੇ ਜੀ ਲਾਈਟ ਚਾਰਟ ਦੇ ਵਿੱਚ ਕਲਰ ਰਹਿਣਗੇ। ਦੇਖੋ ਜੀ, ਇਹ ਲੈਮਨ ਕਲਰ ਦੇ ਵਿੱਚ ਆਊਗਾ, ਪੂਰਾ ਫੁੱਲ ਹੈਵੀ ਸੂਟ ਹੈ ਜੀ, ਪੂਰਾ ਫੁੱਲ ਹੈਵੀ ਸੂਟ ਰਹੂਗਾ ਜੀ। ਤੇ ਇਹਦੀਆਂ ਸਲੀਵਸ ਚੈੱਕ ਕਰੋ, ਇਹ ਵਾਲੀਆਂ ਰਹਿਣਗੀਆਂ ਜੀ ਪੂਰੀਆਂ ਫੁੱਲ ਹੈਵੀ ਸਲੀਵਸ ਇਹਦੀਆਂ। ਦੇਖੋ ਜੀ, ਇਹ ਵੀ ਖਾਦੀ ਦੇ ਉੱਪਰ ਹੈ, ਸਟੱਫ ਰਹੂਗਾ ਜੀ ਖਾਦੀ ਦੇ ਉੱਪਰ ਤੇ ਇਹਦੇ ਉੱਪਰ ਤੁਸੀਂ ਮਹਿਰੂਨ ਕਲਰ ਦੀ ਦੇ ਸਕਦੇ ਹੋ ਫਿਨਿਸ਼ਿੰਗ ਪੱਟੀ। ਦੇਖੋ ਜੀ, ਬਹੁਤ ਪਿਆਰਾ ਸੂਟ ਬਣ ਜਾਣਾ ਜੀ, ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਪਿਆਰਾ ਸੂਟ ਰੈਡੀ ਹੋਣਾ। ਤੇ ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਜੀ ਇਹ ਵਾਲਾ, ਕਿਉਂਕਿ ਖਾਦੀ ਦੇ ਉੱਪਰ ਰੈਡੀ ਹੋਇਆ। ਦੇਖੋ ਜੀ, ਸਾਢੇ ਛੇ ਸੌ ਰੁਪਈਆ ਤਾਂ ਤੁਹਾਨੂੰ ਇਹਦੇ ਸੂਟ ਦੀ ਪ੍ਰਾਈਸ ਹੀ ਆ ਖਾਦੀ ਦੀ। ਤੁਸੀਂ ਟਰਾਈ ਕਰ ਲਿਓ ਮਾਰਕੀਟ ਦੇ ਵਿੱਚ, ਸਾਢੇ ਛੇ ਸੌ ਰੁਪਈਆ ਤੁਹਾਨੂੰ ਖਾਦੀ ਦਾ ਸੂਟ ਹੀ ਮਿਲਣ ਵਾਲਾ। ਇਹ ਵਾਲਾ ਇਹਦੇ ਵਿੱਚ ਇੱਕ ਵਾਲਾ ਇਹ ਵਾਲਾ ਆਊਗਾ ਜੀ ਕਲਰ, ਠੀਕ ਹੈ ਜੀ। ਇਹ ਆਊਗਾ ਜੀ ਪੀਚ ਜਿਹਾ ਕਲਰ, ਸਕਿਨ ਪੀਚ ਜਿਹਾ ਕਲਰ ਆਉਣਾ ਜੀ।
ਅੱਜ ਦੇ ਸੂਟ ਬਹੁਤ ਪਿਆਰੇ ਨਵੇਂ ਡਿਜ਼ਾਈਨਾਂ ਦੇ ਵਿੱਚ ਰਹਿਣਗੇ, ਚੈੱਕ ਕਰੋ ਜੀ। ਦੇਖੋ, ਇਹ ਆਊਗਾ ਜੀ ਪੀਚ ਕਲਰ ਵਿੱਚ, ਲੈਮਨ ਕਲਰ ਦਿਖਾਇਆ ਤੁਹਾਨੂੰ ਅਸੀਂ, ਲਾਈਟ ਲਵੰਡਰ ਕਲਰ, ਤੇ ਇਹ ਰਹੂਗਾ ਜੀ ਪੀਚ ਕਲਰ ਦੇ ਵਿੱਚ। ਇਹਦੇ ਉੱਪਰ ਵੀ ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਬਣਿਆ, ਸਿੰਪਲ ਸੋਬਰ ਜਿਹਾ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਠੀਕ ਹੈ ਜੀ। ਤੇ ਇਹਦੇ ਉੱਪਰ ਲਗਾਓ ਤੁਸੀਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਤੇ ਬਹੁਤ ਸੋਹਣਾ ਸੂਟ ਰੈਡੀ ਹੋ ਜਾਣਾ ਤੁਹਾਡਾ ਬਣ ਕੇ। ਤੇ ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਇੱਕ ਤੁਸੀਂ ਇੱਕ ਦੇਖ ਸਕਦੇ ਹੋ ਪੀਚ ਕਲਰ ਦੇ ਵਿੱਚ, ਦੇਖੋ ਇਹ ਵੀ ਕਾਫੀ ਫੇਮਸ ਡਿਜ਼ਾਈਨ ਹੈ, ਇੰਸਟਾ ਤੇ ਤੁਸੀਂ ਦੇਖਦੇ ਹੋਵੋਗੇ ਜੀ, ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵਾਲਾ ਵੀ। ਪੂਰਾ ਫੁੱਲ ਹੈਵੀ ਸੂਟ ਹੈ ਜੀ, ਚੈੱਕ ਕਰੋ। ਨੈਕ ਬਣਿਆ ਹੋਇਆ, ਦੇਖੋ ਜੀ ਨੈਕ ਬਣਿਆ ਹੋਇਆ, ਨੀਚੇ ਤੁਸੀਂ ਦੇਖ ਸਕਦੇ ਹੋ ਇਹਦੀਆਂ ਕਿੰਨੀਆਂ ਪਿਆਰੀਆਂ ਜੀਆਂ ਇਹਦੀਆਂ ਬੂਟੀਆਂ ਬਣੀਆਂ ਹੋਈਆਂ। ਸ਼ਰਟ ਦੇ ਵਿੱਚ ਪੂਰਾ ਫੁੱਲ ਹੈਵੀ ਹੈ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ। ਦੇਖੋ ਜੀ, ਇਹ ਸਲੀਵਸ ਰਹਿਣ ਵਾਲੀਆਂ, ਇਹ ਸਲੀਵਸ ਰਹਿਣਗੀਆਂ। ਸਟਾਫ ਰਹੂਗਾ ਜੀ ਖਾਦੀ, ਕਾਟਨ ਖਾਦੀ ਹੈ ਜੀ ਇਹ, ਬਿਲਕੁਲ ਪਿਓਰ ਕਾਟਨ ਖਾਦੀ ਹੈ। ਕਾਫੀ ਸੂਟ ਸਾਡੇ ਕੋਲ ਤੁਸੀਂ ਬਾਏ ਵੀ ਕੀਤੇ ਹੋਣਗੇ, ਬਿਲਕੁਲ ਪਿਓਰ ਖਾਦੀ ਮਿਲਣ ਵਾਲਾ। ਤੇ ਇਹਦੇ ਉੱਪਰ ਵੀ ਮਹਿਰੂਨ ਕਲਰ ਦੀ ਦਿਓ ਫਿਨਿਸ਼ਿੰਗ ਪੱਟੀ। ਦੇਖੋ ਜੀ, ਮਹਿਰੂਨ ਕਲਰ ਦੀ ਇਹਦੇ ਉੱਪਰ ਫਿਨਿਸ਼ਿੰਗ ਪੱਟੀ ਦੇ ਦਿਓ ਜੀ। ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਦੇਖੋ ਜੀ, ਪੂਰੀ ਫਿਨਿਸ਼ਿੰਗ ਹੈ ਵਰਕ ਦੀ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਤੇ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਕੇ ਸੂਟ ਰੈਡੀ ਕਰ ਲਓ, ਬਹੁਤ ਸੋਹਣਾ ਸੂਟ ਬਣਨਾ। ਪ੍ਰਾਈਸ ਸਿਰਫ ਰਹੂਗੀ ਸਾਢੇ ਸੱਤ ਸੌ। ਇਹਦੇ ਵਿੱਚ ਕਲਰ ਇੱਕ ਲਵੰਡਰ ਕਲਰ ਆਊਗਾ ਜੀ, ਚੈੱਕ ਕਰੋ। ਇਹਦਾ ਵਿੱਚ ਆਊਗਾ ਇੱਕ ਇਹ ਵਾਲਾ ਕਲਰ, ਲਾਈਟ ਲਵੰਡਰ ਕਲਰ, ਜੋ ਕਾਫੀ ਟ੍ਰੈਂਡਿੰਗ ਕਲਰ ਹੈ ਜੀ। ਇਹ ਵੀ ਵਿਦਆਊਟ ਲਾਈਨਿੰਗ ਸੂਟ ਬਣਨਾ, ਪਿਓਰ ਖਾਦੀ ਦੇ ਵਿੱਚ ਰੈਡੀ ਹੋਇਆ, ਬਿਲਕੁਲ ਕਾਟਨ ਖਾਦੀ ਹੈ ਜੀ, ਪਿਓਰ ਖਾਦੀ ਤੇ ਰੈਡੀ ਹੋਇਆ, ਕਾਟਨ ਖਾਦੀ ਹੈ। ਨੈਕ ਬੜਾ ਪਿਆਰਾ ਜਿਹਾ ਬਣਿਆ ਹੋਇਆ, ਵਾਈਨ ਕਲਰ ਦੇ ਇਹਦੇ ਉੱਪਰ ਵਰਕ ਹੈ, ਡਾਰਕ ਵਾਈਨ ਕਲਰ ਦਾ ਵਰਕ ਹੋਇਆ ਜੀ ਇਹਦੇ ਉੱਪਰ, ਠੀਕ ਹੈ ਜੀ। ਇਹਦੇ ਉੱਪਰ ਤੁਸੀਂ ਵਾਈਨ ਕਲਰ ਦੀ ਹੀ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ। ਦੇਖੋ ਜੀ, ਵਾਈਨ ਕਲਰ ਦੀ ਇਹਦੇ ਉੱਪਰ ਦੇ ਦਿਓ ਫਿਨਿਸ਼ਿੰਗ ਪੱਟੀ ਤੇ ਬਹੁਤ ਸੋਹਣਾ ਸੂਟ ਰੈਡੀ ਹੋ ਜਾਣਾ ਬਣ ਕੇ। ਪ੍ਰਾਈਸ ਰਹਿਣ ਵਾਲੀ ਹੈ ਜੀ ਸਾਢੇ ਸੱਤ ਸੌ ਰੁਪਏ, ਸਾਢੇ ਸੱਤ ਸੌ ਰੁਪਏ ਦੀ ਪ੍ਰਾਈਸ ਰਹੂਗੀ ਜੀ। ਕਾਟਨ ਖਾਦੀ ਹੈ ਤੇ ਸਲੀਵਸ ਵੀ ਇਹਦੀਆਂ ਰੈਡੀ ਹੈ ਜੀ, ਸਲੀਵਸ ਵੀ ਇਹਦੀਆਂ ਰੈਡੀ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਤੀਸਰਾ ਕਲਰ ਆਊਗਾ ਜੀ, ਠੀਕ ਹੈ ਜੀ। ਇਹਦੇ ਵਿੱਚ ਦੋ ਕਲਰ ਸੀ ਅਵੇਲੇਬਲ ਸਾਡੇ ਕੋਲ। ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਦੋ ਪੈਨਲਸ ਜਾ ਰਹੇ ਆ, ਪੂਰੇ ਫੁੱਲ ਹੈਵੀ ਪੈਨਲਸ ਬਣੇ ਹੋਏ ਆ, ਨੀਚੇ ਘੇਰੇ ਦੇ ਵੀ ਵਰਕ ਬਣਿਆ ਹੋਇਆ। ਇਹਦੀ ਪਿਕ ਵੀ ਅਸੀਂ ਨਾ ਤੁਹਾਨੂੰ ਸਕਰੀਨ ਤੇ ਸ਼ੋਅ ਕੀਤੀ ਹੋਈ ਆ, ਕਾਫੀ ਇਹ ਟ੍ਰੈਂਡ ਦੇ ਵਿੱਚ ਵਰਕ ਰਹਿਣ ਵਾਲਾ, ਸਕਰੀਨ ਤੇ ਤੁਹਾਨੂੰ ਪਿਕ ਸ਼ੋਅ ਕੀਤੀ ਹੋਈ ਹੈ। ਤੇ ਇਹਦੀਆਂ ਜਿਹੜੀਆਂ ਸਲੀਵਸ ਰਹਿਣਗੀਆਂ ਜੀ, ਦੇਖੋ ਪੂਰੀਆਂ ਫੁੱਲ ਹੈਵੀ ਇਹਦੀਆਂ ਸਲੀਵਸ ਰਹਿਣ ਵਾਲੀਆਂ। ਇਹਦੇ ਵਿੱਚ ਥੋੜਾ ਜਿਹਾ ਥੋੜਾ ਜਿਹਾ ਡਿਫੈਕਟ ਹੈ ਜੀ, ਇਹਦੇ ਉੱਪਰ ਨਾ ਥੋੜਾ ਦਾਗ ਆ, ਤੇਲ ਦਾ ਦਾਗ ਲੱਗਿਆ ਹੋਇਆ ਏਦਾਂ ਮਸ਼ੀਨ ਦਾ।
ਤੇ ਇਹ ਤੁਹਾਨੂੰ ਥੋੜਾ ਸੂਟ ਲੈਸ 'ਚ ਮਿਲੂਗਾ ਜੇ ਕੋਈ ਕਿਸੇ ਨੇ ਬਾਈ ਕਰਨਾ ਕਿਸੇ ਭੈਣ ਨੇ। ਦੇਖੋ ਜੀ, ਕੇ ਵਾਲਾ ਰਹੂਗਾ ਜੀ, ਪਰ ਉੱਤਰ ਜਾਣੇ ਆ ਜੀ ਇਹ ਵਾਸ਼ ਕੀਤੇ ਤੋਂ। ਤੇ ਇਹ ਸਿਰਫ ਤੁਹਾਨੂੰ ਅੱਠ ਸੌ ਵਾਲਾ ਸੂਟ ਸੱਤ ਸੌ ਦੇ ਵਿੱਚ ਹੀ ਮਿਲ ਰਿਹਾ ਜੀ। ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹੂਗੀ। ਪੂਰਾ ਫੁੱਲ ਹੈਵੀ ਹੈ। ਇਹਦੀ ਸਕਰੀਨ ਤੇ ਪਿਕ ਸ਼ੋ ਕੀਤੀ ਹੋਈ ਹੈ। ਟ੍ਰੈਂਡਿੰਗ ਵਰਕ ਹੈ ਜੀ, ਬਹੁਤ ਪਿਆਰਾ ਜਿਹਾ ਤੇ ਵਾਈਟ ਉੱਪਰ ਰੈਡੀ ਹੋਇਆ। ਇਹਦਾ ਦਾਗ ਉੱਤਰ ਜਾਣਾ। ਜੇਕਰ ਕਿਸੇ ਮੇਰੀ ਭੈਣ ਨੇ ਲੈਣਾ ਤਾਂ ਇਹ ਤੁਹਾਨੂੰ ਸੱਤ ਸੌ ਦੇ ਵਿੱਚ ਹੀ ਮਿਲੂਗਾ। ਅੱਠ ਸੌ ਵਾਲਾ, ਇਹਦੀ ਅੱਠ ਸੌ ਰੁਪਏ ਪ੍ਰਾਈਸ ਸੀ ਜੀ, ਪਰ ਅਸੀਂ ਤੁਹਾਨੂੰ ਸਿਰਫ ਸੱਤ ਸੌ ਦੇ ਵਿੱਚ ਦਵਾਂਗੇ। ਤੇ ਇਹਦੀਆਂ ਫੁੱਲ ਹੈਵੀ ਸਲੀਵਸ ਵੀ ਬਣੀਆਂ ਹੋਈਆਂ, ਵਾਈਟ ਦੇ ਉੱਪਰ ਰੈਡੀ ਹੈ ਤੇ ਬਹੁਤ ਸੋਹਣਾ ਸੂਟ ਬਣਨਾ ਰੈਡੀ ਹੋ ਕੇ। ਠੀਕ ਹੈ ਜੀ। ਇਸ ਤੋਂ ਅੱਗੇ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਕ੍ਰਾਸ ਸਟਿਚ ਦੇ ਵਿੱਚ। ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ। ਦੇਖੋ ਜੀ, ਇਹਦੇ ਉੱਪਰ ਵੀ ਨਾ ਕ੍ਰਾਸ ਸਟਿਚ ਬਣਿਆ ਹੋਇਆ, ਪੂਰੀ ਸ਼ਰਟ ਦੇ ਉੱਪਰ ਛੋਟੀ ਛੋਟੀ ਬੂਟੀ ਬਣੀ ਹੋਈ ਹੈ। ਦੇਖੋ ਜੀ, ਨਜ਼ਦੀਕ ਤੋਂ ਦਿਖਾਣੇ ਤੁਹਾਨੂੰ। ਇਹ ਵਾਲਾ ਟਾਂਕਾ, ਇਹਦਾ ਵੀ ਕਾਫੀ ਟ੍ਰੈਂਡ ਚੱਲ ਰਿਹਾ ਇਹ ਵਾਲੇ ਕ੍ਰਾਸ ਸਟਿਚ ਦਾ। ਦੇਖੋ ਜੀ, ਨਜ਼ਦੀਕ ਤੋਂ ਦੇਖੋ ਜੀ ਇਹਦੀਆਂ ਬੂਟੀਆਂ, ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਛੋਟੀਆਂ ਛੋਟੀਆਂ ਬੂਟੀਆਂ ਮਿਲਣਗੀਆਂ। ਤੇ ਇਹ ਜਿਹੜੀਆਂ ਮੇਰੀਆਂ ਭੈਣਾਂ ਥੋੜੀਆਂ ਜਿਹੀਆਂ ਸੋਬਰ ਸੂਟ ਪਾਉਂਦੀਆਂ, ਉਹਨਾਂ ਲਈ ਬਹੁਤ ਸੋਹਣਾ ਸੂਟ ਹੈ ਜੀ ਇਹ। ਐਦਾਂ ਬਹੁਤ ਪਿਆਰਾ ਸੂਟ ਬਣਨਾ ਰੈਡੀ ਹੋ ਕੇ ਜੀ ਇਹ ਛੋਟੀ ਛੋਟੀ ਬੂਟੀ ਦਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਬੂਟੀਆਂ ਬਾਜ਼ੂ ਦੀਆਂ, ਇਹ ਵਾਲੀਆਂ ਉੱਤੇ ਆਉਣਗੀਆਂ, ਬਾਜ਼ੂ ਤੇ ਬੂਟੀਆਂ ਆਉਣਗੀਆਂ ਜੀ, ਚੈੱਕ ਕਰੋ। ਠੀਕ ਹੈ ਜੀ, ਇਹ ਵਾਲੀਆਂ ਆਉਣਗੀਆਂ ਸੂਟ ਦੇ ਉੱਪਰ ਤੇ ਇਹਦੇ ਉੱਪਰ ਵੀ ਤੁਸੀਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਵਾਈਨ ਕਲਰ ਦੀ। ਦੇਖੋ ਜੀ, ਵਾਈਨ ਕਲਰ ਦੀ ਇਹਦੇ ਉੱਪਰ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋ ਜਾਣਾ ਜੀ। ਦੇਖੋ, ਇਹਦੀ ਪ੍ਰਾਈਸ ਰਹੂਗੀ ਸੱਤ ਸੌ ਰੁਪਏ। ਇਹ ਤੁਹਾਨੂੰ ਸੂਟ ਸੱਤ ਸੌ ਦੇ ਵਿੱਚ ਪੈਣ ਵਾਲਾ ਜੀ। ਅਗਲਾ ਸੂਟ ਚੈੱਕ ਕਰੋ ਜੀ, ਸਿੰਧੀ ਵਿੱਚ ਆਊਗਾ, ਪੀਚ ਕਲਰ ਤੇ ਰੈਡੀ ਹੋਇਆ, ਸਿੰਧੀ ਖਾਦੀ ਸਟੱਫ ਰਹਿਣ ਵਾਲਾ। ਦੇਖੋ ਜੀ, ਪੂਰਾ ਫੁੱਲ ਹੈਵੀ ਵਰਕ ਹੈ ਜੀ ਇਹਦਾ, ਚੈੱਕ ਕਰੋ। ਦੇਖੋ ਜੀ, ਸਿੰਗਲ ਘੇਰਾ ਬਣਿਆ ਹੋਇਆ, ਪੂਰਾ ਫੁੱਲ ਹੈਵੀ ਵਰਕ ਹੈ, ਚੈੱਕ ਕਰ ਸਕਦੇ ਹੋ। ਤੇ ਸਲੀਵਸ ਵੀ ਪੂਰੀਆਂ ਫੁੱਲ ਹੈਵੀ ਮਿਲਣ ਵਾਲੀਆਂ ਤੁਹਾਨੂੰ, ਖਾਦੀ ਦੇ ਉੱਪਰ ਬਣਿਆ ਜੀ ਇਹ। ਠੀਕ ਹੈ ਜੀ, ਇਹ ਵਾਲੀਆਂ ਮਿਲਣੀਆਂ ਸਲੀਵਸ ਇਹਦੀਆਂ, ਪਿਓਰ ਖਾਦੀ ਕਾਟਨ ਹੈ ਜੀ। ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹੂਗੀ ਜੀ। ਠੀਕ ਹੈ ਜੀ, ਪ੍ਰਾਈਸ ਇਹਦੀ ਸੱਤ ਸੌ ਰਹਿਣ ਵਾਲੀ ਹੈ। ਇਹਦੇ ਵਿੱਚ ਇੱਕ ਤੁਹਾਨੂੰ ਵਾਈਟ ਕਲਰ ਦੇ ਵਿੱਚ ਆਊਗਾ, ਇਹ ਵੀ ਖਾਦੀ ਦੇ ਵਿੱਚ ਰੈਡੀ ਹੈ। ਵਾਈਟ ਕਲਰ ਵੀ ਖਾਦੀ ਦੇ ਵਿੱਚ ਹੈ। ਵਾਈਟ ਵੀ ਕਾਫੀ ਮੇਰੀਆਂ ਭੈਣਾਂ ਨੂੰ ਪਸੰਦ ਹੈ ਜੀ ਕਲਰ, ਕਾਫੀ ਫੇਮਸ ਕਲਰ ਹੈ ਵਾਈਟ ਦੇ ਵਿੱਚ, ਪਿਓਰ ਖਾਦੀ ਕਾਟਨ ਹੈ ਜੀ। ਦੇਖੋ ਜੀ, ਇਹਦਾ ਘੇਰਾ ਡਬਲ ਲੇਅਰ ਦੇ ਵਿੱਚ ਰੈਡੀ ਹੋਇਆ। ਠੀਕ ਹੈ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਵਾਈਟ ਦੇ ਵਿੱਚ ਤੇ ਖਾਦੀ ਸਟੱਫ ਹੈ ਕਾਟਨ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ ਵੀ ਸੱਤ ਸੌ ਰੁਪਏ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਉੱਪਰ ਰੈਡੀ ਆ। ਦੇਖੋ ਜੀ, ਮਸਟਰਡ ਕਲਰ ਦੇ ਵਿੱਚ ਰੈਡੀ ਹੋਇਆ, ਡਬਲ ਲੇਅਰ ਦੇ ਵਿੱਚ। ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹੂਗਾ। ਡਬਲ ਲੇਅਰ ਦੇ ਵਿੱਚ ਰੈਡੀ ਹੋਇਆ ਮਸਟਰਡ ਕਲਰ ਦੇ ਵਿੱਚ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਜੀ। ਪ੍ਰਾਈਸ ਰਹੂਗੀ ਇਹਦੀ ਸੱਤ ਸੌ ਰੁਪਏ। ਇਹਦੇ ਵਿੱਚ ਆਊਗਾ ਜੀ ਪਿੰਕ ਪੀਚ ਕਲਰ। ਦੇਖੋ ਜੀ, ਇਹ ਵੀ ਦੋ ਪੈਨਲਸ ਬਣੇ ਹੋਏ ਆ, ਖਾਦੀ ਸਟਾਫ ਹੈ ਜੀ। ਸਾਰਾ ਸਟਾਫ ਹੀ ਅੱਜ ਖਾਦੀ 'ਚ ਰਹਿਣ ਵਾਲਾ, ਕੈਮਰਿਕ ਦੇ ਵਿੱਚ ਨਹੀਂ ਲੈ ਕੇ ਆਏ ਜੀ ਅਸੀਂ। ਦੇਖੋ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਦੋ ਪੈਨਲਸ ਜਾ ਰਹੇ ਆ ਜੀ ਇਹ। ਦੇਖੋ, ਇਹ ਸਲੀਵਸ ਰਹਿਣਗੀਆਂ ਜੀ। ਬਹੁਤ ਪਿਆਰਾ ਜਿਹਾ ਸੂਟ ਹੈ। ਪ੍ਰਾਈਸ ਸਿਰਫ ਰਹੂਗੀ ਜੀ ਇਹਦੀ ਸੱਤ ਸੌ ਰੁਪਏ। ਅਗਲਾ ਸੂਟ ਚੈੱਕ ਕਰੋ ਜੀ, ਕ੍ਰਸ਼ ਕਾਟਨ ਤੇ ਆਊਗਾ ਜੀ ਇਹ। ਦੇਖੋ, ਇਹ ਆਊਗਾ ਜੀ ਕ੍ਰਸ਼ ਕਾਟਨ ਤੇ। ਇਹ ਵੀ ਦੋ ਪੈਨਲਸ ਬਣੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਸਟਾਫ ਰਹੂਗਾ ਕ੍ਰਸ਼ ਕਾਟਨ, ਸਕਾਈ ਕਲਰ ਆਊਗਾ ਜੀ। ਪੈਨਲਸ ਦੇਖੋ ਜੀ, ਬਹੁਤ ਪਿਆਰੇ ਜਿਹੇ ਦੋ ਪੈਨਲਸ ਬਣੇ ਹੋਏ ਆ। ਇਹਦੇ ਉੱਪਰ ਐਦਾਂ ਦੀ ਫਿਨਿਸ਼ਿੰਗ ਪੱਟੀ ਦੇ ਲਓ ਜੀ। ਦੇਖੋ, ਇਹ ਵਾਲੀ ਫਿਨਿਸ਼ਿੰਗ ਪੱਟੀ ਦੇ ਲਓ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਠੀਕ ਹੈ ਜੀ, ਇਹਦੀਆਂ ਫੁੱਲ ਹੈਵੀ ਸਲੀਵਸ ਵੀ ਬਣੀਆਂ ਹੋਈਆਂ। ਦੇਖੋ, ਇਹ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਰਹੂਗੀ ਸੱਤ ਸੌ, ਕ੍ਰਸ਼ ਕਾਟਨ ਤੇ ਹੈ ਜੀ। ਲੈਂਥ ਲੂੰਥ ਜਿੰਨੀ ਮਰਜ਼ੀ ਤੁਸੀਂ ਰੱਖ ਸਕਦੇ ਹੋ ਜੀ। ਇਹਦੇ ਵਿੱਚ ਆਊਗਾ ਇੱਕ ਲੈਮਨ ਕਲਰ। ਇੱਕ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਦੋ ਪੈਨਲ ਜਾ ਰਹੇ ਆ, ਬਹੁਤ ਹੀ ਪਿਆਰਾ ਜਿਹਾ ਇੱਥੇ ਵਰਕ ਹੋਇਆ, ਲੈਮਨ ਕਲਰ ਦੇ ਵਿੱਚ ਰਹੂਗਾ ਜੀ ਇਹ। ਠੀਕ ਹੈ ਜੀ, ਇਹਦੀਆਂ ਸਲੀਵਸ ਵੀ ਚੈੱਕ ਕਰੋ, ਪੂਰੀਆਂ ਫੁੱਲ ਹੈਵੀ ਸਲੀਵਸ ਆ। ਖਾਦੀ ਦੇ ਉੱਪਰ ਹੀ ਰੈਡੀ ਹੋਇਆ ਜੀ, ਖਾਦੀ ਸਟੱਫ ਦੇ ਉੱਪਰ ਹੀ ਰੈਡੀ ਹੋਇਆ। ਤੇ ਫਿਨਿਸ਼ਿੰਗ ਪੱਟੀ ਤੁਸੀਂ ਦੇ ਸਕਦੇ ਹੋ ਜੀ ਇਹਨੂੰ, ਤੇ ਫਿਨਿਸ਼ਿੰਗ ਪੱਟੀ ਦੇ ਕੇ ਇਹਦੀ ਡਿਜ਼ਾਈਨਿੰਗ ਬਹੁਤ ਪਿਆਰੀ ਬਣ ਜਾਣੀ ਹੈ, ਉਹ ਵੀ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਇਹ ਵਾਲੀ ਕਲਰ ਦੀ ਦੇ ਦਿਓ ਇਹਨੂੰ ਫਿਨਿਸ਼ਿੰਗ ਪੱਟੀ, ਚੈੱਕ ਕਰੋ। ਦੇਖੋ, ਇਹ ਵਾਲੇ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਦਿਓ ਤੇ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋ ਜਾਣਾ ਤੁਹਾਡਾ। ਸਲੀਵਸ ਦੇਖੋ ਜੀ, ਖਾਦੀ ਉੱਪਰ ਹੈ, ਲੈਮਨ ਕਲਰ ਹੈ ਜੀ, ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਇਹਦੀਆਂ। ਤੇ ਪ੍ਰਾਈਸ ਇਹਦੀ ਸਿਰਫ ਰਹੂਗੀ ਸੱਤ ਸੌ ਰੁਪਏ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।